ਅੱਜ ਸਾਡੇ ਨਾਲ ਰੁਸਤਮ ਏ ਹਿੰਦ ਪਹਿਲਵਾਨ ਮੇਹਰਦੀਨ ਜੀ ਦੇ ਛੋਟੇ ਭਰਾ ਜੀਤਾ ਜੀ ਨੇ। ਜੀਤਾ ਪਹਿਲਵਾਨ ਜੀ, ਇਹਨਾਂ ਨੇ ਬੜਾ ਲੰਬਾ ਸਮਾਂ ਕੁਸ਼ਤੀਆਂ ਲੜੀਆਂ ਵੀ ਆ ਔਰ ਬੜਾ ਲੰਬਾ ਸਮਾਂ ਪਹਿਲਵਾਨੀ ਕੀਤੀ ਆ ਔਰ ਪਹਿਲਵਾਨ ਮੇਹਰਦੀਨ ਜੀ ਦੇ ਇਹ ਛੋਟੇ ਭਰਾ ਆ। ਪਹਿਲਵਾਨ ਜੀ, ਤੁਹਾਡੀਆਂ ਵੱਡੀਆਂ ਜਿਹੜੀਆਂ ਕੁਸ਼ਤੀਆਂ ਹੋਈਆਂ, ਉਹਨਾਂ ਦੇ ਵਿੱਚ ਇੱਕ ਕੁਸ਼ਤੀ ਜਿਹੜੀ ਤੁਸੀਂ ਦੱਸਦੇ ਆ ਵੀ ਲਾਲ ਜੀ ਯਾਦਵ, ਇਹ ਲਾਲ ਜੀ ਯਾਦਵ ਕਿੱਥੇ ਦਾ ਪਹਿਲਵਾਨ ਸੀਗਾ ਜੀ?
ਹਾਂਜੀ। ਉਹ ਬਨਾਰਸ ਦਾ ਸੀ ਜੀ।
ਠੀਕ ਹੈ ਜੀ।
ਰੇਲਵੇ ਲਾਈਨ 'ਚ, ਰੇਲਵੇ 'ਚ ਭਰਤੀ ਸੀਗਾ।
ਅੱਛਾ, ਰੇਲਵੇ ਦੇ ਵਿੱਚ ਸੀਗਾ ਜੀ।
ਹਾਂ, ਹਾਂ, ਉਹ 'ਚ ਨੌਕਰੀ ਕਰਦਾ ਸੀ।
ਠੀਕ ਹੈ ਜੀ। ਤੇ ਉਹ ਕਹਿੰਦੇ ਵੀ ਪਹਿਲਵਾਨ ਮੇਹਰਦੀਨ ਹੋਣਾਂ ਨਾਲ ਕੁਸ਼ਤੀ ਲੜਨ ਦੀ ਤਿਆਰੀ ਕਰਦਾ।
ਤਿਆਰੀ ਕਰ ਰਿਹਾ ਸੀ। ਕਹਿੰਦਾ ਮੈਂ 10 ਸਾਲ ਲਗਾਤਾਰ ਮੇਹਰਦੀਨ ਨਾਲ ਤਿਆਰੀ ਕਰਕੇ ਨਾ ਫੇਰ ਹੀ ਮੈਂ ਕੁਸ਼ਤੀ ਲੜਨੀ ਹੈ ਮੇਹਰਦੀਨ ਨਾਲ। ਸਿੱਧੀ ਸਿੱਧੀ ਉਹਦੇ ਨਾਲ ਕੁਸ਼ਤੀ ਲੜਨੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਤੁਹਾਡੇ ਨਾਲ ਫੇਰ ਕਿੱਦਾਂ ਕੁਸ਼ਤੀ ਹੋ ਗਈ ਜੀ ਉਹਦੀ?
ਸਾਡੇ ਨਾਲ ਕੁਸ਼ਤੀ ਤਾਂ ਹੋ ਗਈ, ਉੱਥੇ ਜੀ ਦੰਗਲ ਸੀਗਾ। ਅਸੀਂ ਦੰਗਲ ਤੇ ਗਏ।
ਉਨਾਓ।
ਉਨਾਓ।
ਲਖਨਊ ਤੋਂ ਅੱਗੇ।
ਹਾਂ, ਤੇ ਉੱਥੇ ਜਾ ਕੇ ਅਸੀਂ ਸੀ, ਉਹ ਤਕੜਾ ਸੀ, ਅਸੀਂ ਮਾੜੇ ਸੀ।
ਠੀਕ ਹੈ ਜੀ।
ਤੇ ਉਹ ਮੇਰੇ ਪਾਰਟੀ ਦੇ ਬੰਦੇ ਇਹੋ ਜਿਹੇ ਸੀ, ਮੈਨੂੰ ਉਹਨਾਂ ਨੇ ਛੱਡਤਾ।
ਅੱਛਾ ਜੀ।
ਤੇ ਮੈਨੂੰ ਉਹਦੇ ਨਾਲ ਘੁਲਣਾ ਪਿਆ।
ਠੀਕ ਹੈ ਜੀ।
ਢਹਿ ਤਾਂ ਜਾਣਾ ਹੀ ਹੈ, 4000 ਰੁਪਈਆ ਢਹਿਣਾ ਨੂੰ ਮਿਲੂਗਾ।
ਠੀਕ ਹੈ ਜੀ।
ਤੇ 4500 ਚਲੋ ਉਹ ਲੈ ਜਾਊਗਾ, ਕੋਈ ਗੱਲ ਨਹੀਂ, ਆਪਾਂ ਨੂੰ 4000 ਲੈ ਕੇ ਅਸੀਂ ਗੱਡੀ ਚੜ੍ਹ ਕੇ ਘਰੇ ਆ ਜਾਵਾਂਗੇ।
ਘਰੇ ਆ ਜਾਵਾਂਗੇ, ਠੀਕ ਹੈ ਜੀ।
ਤੇ ਮੁੜ ਕੇ ਬਾਅਦ ਚ ਉਹ ਕਿਤੇ ਰੱਬ ਨੇ ਇਹੋ ਜਿਹੀ ਸੁਣੀ।
ਠੀਕ ਹੈ।
ਕੁਸ਼ਤੀ ਆਪਾਂ ਜਿੱਤ ਲਈ।
ਠੀਕ ਹੈ ਜੀ।
ਜਿੱਤ ਲਈ ਤੇ ਉਹ ਕੁਸ਼ਤੀ ਬਹੁਤ ਤਕੜੀ ਸਿਰੇ ਵਾਲੀ ਕੁਸ਼ਤੀ।
ਠੀਕ ਹੈ ਜੀ। ਫੇਰ ਪਹਿਲਵਾਨ ਜੀ ਨੂੰ ਪਤਾ ਲੱਗਾ ਜੀ, ਮੇਹਰਦੀਨ ਜੀ ਨੂੰ ਜਦੋਂ?
ਹਾਂ, ਫਿਰ ਉਹ ਜਦੋਂ ਨਵ ਭਾਰਤ ਟਾਈਮਸ, ਉਹ ਅਖਬਾਰ ਆਉਂਦਾ ਸੀ ਨਾ।
ਹਾਂਜੀ।
ਅਖਬਾਰ ਦੇ ਵਿੱਚ ਪੇਪਰ ਆਇਆ, ਜਦੋਂ ਘਰੇ ਜਦੋਂ ਪੜ੍ਹਿਆ, ਵੇਖਿਆ ਵੀ ਮੇਰੀ ਫੋਟੋ ਇੱਕ ਉਹਦੀ।
ਠੀਕ ਹੈ ਜੀ।
ਵੀ ਜੀਤੇ ਦੀ ਕੁਸ਼ਤੀ ਕਿਵੇਂ ਹੋਈ ਹੈ?
ਅੱਛਾ, ਅੱਛਾ, ਵੀ ਉਹ ਤਾਂ ਮੇਰੇ ਨਾਲ ਤਿਆਰੀ ਕਰਦਾ ਸੀ ਘੁਲਣ ਦੀ।
ਮੋਟੀ ਸੁਰਖੀ ਦੇ ਵਿੱਚ ਮਤਲਬ ਤੇ ਸੀ।
ਠੀਕ ਹੈ ਜੀ।
रुस्तम हिंद मेहरदीन का छोटा भाई मोहम्मद जमील उर्फ जीता पहलवान, जिसने लालजी यादव बनारस को 1 ਮਿੰਟ ਪਤਾ ਨਹੀਂ ਕਿੰਨੇ ਸਕਿੰਟ में चित किया।
ਚਿੱਤ ਕੀਆ, ਠੀਕ ਹੈ ਜੀ।
ਤੇ ਮੁੜ ਕੇ ਬਾਅਦ ਚ ਫਿਰ ਉਹ ਉੱਥੋਂ ਮੈਂ ਫਸਟ ਆਇਆ, ਉਹ ਢਾਹ ਕੇ, ਉਹ ਮੇਰੀ ਕੁਸ਼ਤੀ ਬਹੁਤ ਤਗੜੀ ਹੋਈ।
ਠੀਕ ਹੈ ਜੀ। ਤੇ ਫੇਰ ਪਹਿਲਵਾਨ ਜੀ ਨੇ ਸ਼ਾਬਾਸ਼ ਦਿੱਤੀ ਹੋਣੀ ਵੀ ਤੂੰ ਵਧੀਆ ਕੀਤਾ।
ਪਹਿਲਵਾਨ ਜੀ ਬਹੁਤ ਖੁਸ਼ ਹੋਏ।
ਖੁਸ਼ ਹੋਏ। ਠੀਕ ਹੈ ਜੀ।
ਵੀ ਤੂੰ ਮੇਹਰਦੀਨ ਨਾਲ ਘੁਲਣ ਨੂੰ ਫਿਰਦਾ ਹੈ, ਕਿੱਥੇ ਮੇਰੇ ਭਰਾ ਨੇ ਛੋਟੇ ਜਿਹੇ ਨੇ ਤੈਨੂੰ ਚੱਕ ਕੇ ਮਾਰਿਆ।
ਠੀਕ ਹੈ ਜੀ। ਤੇ ਫੇਰ ਤੁਸੀਂ ਰਾਜਸਥਾਨ ਕੇਸਰੀ ਵੀ ਬਣੇ ਜੀ?
ਹਾਂਜੀ, ਹਾਂਜੀ, ਮੈਂ ਰਾਜਸਥਾਨ ਕੇਸਰੀ ਬਣਿਆ।
ਠੀਕ ਹੈ ਜੀ। ਉਹ ਦੰਗਲ ਕਿੱਥੇ ਹੋਇਆ ਜੀ?
ਗੰਗਾ ਨਗਰ ਜੀ।
ਗੰਗਾ ਨਗਰ ਦੇ ਵਿੱਚ ਜੀ। ਤੇ ਉੱਥੇ ਫਾਈਨਲ ਦੇ ਵਿੱਚ ਤੁਹਾਡੀ ਕਿਹਦੇ ਨਾਲ ਕੁਸ਼ਤੀ ਹੋਈ ਜੀ?
ਧਰਮ ਸਿੰਘ ਪਹਿਲਵਾਨ ਸੀ ਭਰਤਪੁਰ ਦਾ, ਦਿੱਲੀ ਦੇ ਕੋਲ।
ਭਰਤਪੁਰ ਦਾ।
ਹਾਂ।
ਠੀਕ ਹੈ ਜੀ।
اوتھوں دا سی، میری فائنل اوہدے نال ہوئی۔
ٹھیک ہے جی۔
ਫਾਈਨਲ ਦੇ ਵਿੱਚ।
ٹھیک ہے جی۔ ਧਰਮ ਸਿੰਘ ਤਕੜਾ ਪਹਿਲਵਾਨ ਸੀ؟
ਬਹੁਤ ਤਕੜਾ ਸੀ।
ਠੀਕ, ਫਿਰ ਤੁਸੀਂ ਉੱਥੇ ਰਾਜਸਥਾਨ ਕੇਸਰੀ ਬਣੇ?
ਹਾਂ, ਰਾਜਸਥਾਨ ਕੇਸਰੀ।
ਠੀਕ ਹੈ ਜੀ। ਤੇ ਹਿਮਾਚਲ ਕੇਸਰੀ ਵੀ ਬਣੇ ਜੀ?
ਹਾਂ, ਹਿਮਾਚਲ ਕੇਸਰੀ, ਉਦੋਂ ਦਿੱਲੀ ਤੋਂ ਆਏ ਸੀ ਉਹ ਪਹਿਲਵਾਨ।
ਠੀਕ ਹੈ ਜੀ, ਜਿਹੜਾ ਠੀਕ ਹੈ ਜੀ।
ਚਾਰ। ਕੁੰਦਨ ਸਿੰਘ ਸੀ, ਰਾਮ ਸਿੰਘ ਬੋਬੀ।
ਠੀਕ ਹੈ ਜੀ।
ਤੇ ਉਹ ਬੜੇ ਤਕੜੇ ਸੀ। ਉਹ ਕੁੰਦਨ ਜਿਹੜਾ ਸੀ ਨਾ,
ਹਾਂਜੀ।
ਬੜਾ ਤਿਆਰੀ ਸੀ, ਮੋਟਾ, ਪੱਟ ਮੋਟੇ ਸੀ।
ਠੀਕ ਹੈ ਜੀ। ਕੱਦ ਕਾਠ ਬਹੁਤ ਸੀ?
ਕੱਦ ਘੱਟ ਸੀ ਉਹਦਾ।
ਅੱਛਾ ਜੀ।
ਤੇ ਮੇਰੀ ਉਹਦੇ ਨਾਲ ਕੁਸ਼ਤੀ ਹੋਈ, ਉਹਨੂੰ ਮੈਂ ਢਾਹ ਲਿਆ। ਇੱਕ ਦੂਜਾ ਸੀ, ਉਹ ਇੱਕ ਹੋਰ, ਦੋ ਹੋਈ ਨਾ, ਦੋ।
ਹਾਂ।
ਮੇਰਾ ਚੇਲਾ ਸੀ ਇੱਕ ਦਵਿੰਦਰ ਸਿੰਘ ਪਹਿਲਵਾਨ ਗੰਗਾ ਨਗਰ ਦਾ ਹੈ।
ਅੱਛਾ ਜੀ।
ਉਹ ਬਹੁਤ ਤਕੜਾ ਪਹਿਲਵਾਨ ਹੋਇਆ ਮੇਰੇ ਤੋਂ, ਬਹੁਤ ਤਕੜਾ, ਮੈਂ ਤਾਂ ਕਰਤਾ ਸੀ ਉਹਨੂੰ।
ਠੀਕ ਹੈ ਜੀ।
ਤੇ ਬੜੀਆਂ ਮੱਲਾਂ ਮਾਰੀਆਂ ਉਸ ਪਹਿਲਵਾਨ ਨੇ, ਤੇ ਉਹ ਮੇਰੇ ਨਾਲ ਸੀ।
ਅੱਛਾ ਜੀ, ਉਸ ਕੁਸ਼ਤੀ 'ਚ?
ਉਸ ਕੁਸ਼ਤੀ 'ਚ।
ਠੀਕ ਹੈ ਜੀ।
ਇਹ ਭਾਈ ਸਾਹਿਬ ਜਿਹੜਾ ਮੇਰੇ ਤੋਂ ਵੱਡਾ ਸੀ ਨਾ, ਕੰਦੀ, ਇਹ ਵੀ ਨਾਲ।
ਕੰਦੀ। ਅੱਛਾ, ਇਹ ਵੀ ਤੁਹਾਡੇ ਨਾਲ ਹੀ ਸੀ?
ਹਾਂ, ਨਾਲ ਅਸੀਂ ਤੇ ਅਸੀਂ ਮੁੜ ਕੇ ਬਾਅਦ 'ਚ ਉਹਨਾਂ ਨੇ ਪਤਾ ਲੱਗਿਆ ਵੀ ਉੱਥੇ ਵੀ ਗੁਰਜ ਦਾ ਇਹ ਲਿਜਾਊਗਾ।
ਠੀਕ ਹੈ ਜੀ। ਗੁਰਜ ਸੀਗਾ ਉੱਥੇ?
ਹਾਂ, ਉਹ ਸੀ ਸਨ ਕਿਤੇ 60-65 ਦਾ ਪਿਆ ਉਹ ਕੋਈ, ਕਿ ਜਿਹੜਾ 3 ਸਾਲ ਲਗਾਤਾਰ ਜਿੱਤੂਗਾ ਨਾ ਉਹ, ਉਹਨੂੰ ਮਿਲਣਾ।
ਉਹਨੂੰ ਮਿਲਦਾ ਸੀ। ਠੀਕ ਹੈ ਜੀ।
ਉਹ ਸ਼ਖਸ ਆਪੇ ਹੀ ਹੈ ਜਿਹੜਾ।
ਅੱਛਾ, ਫਿਰ ਤੁਸੀਂ 3 ਸਾਲ ਉੱਥੇ ਲਗਾਤਾਰ ਹਿਮਾਚਲ ਉਹ ਕੁਸ਼ਤੀਆਂ ਜਿੱਤੀਆਂ।
ਲਗਾਤਾਰ। ਹਾਂ।
ਤੇ ਫਿਰ ਉਹ ਤੁਸੀਂ ਗੁਰਜ ਜਿੱਤਿਆ।
ਗੁਰਜ।
ਠੀਕ ਹੈ ਜੀ। ਤੇ ਇੱਥੇ ਪੰਜਾਬ ਦੇ ਪਹਿਲਵਾਨਾਂ 'ਚ ਤੁਹਾਡੀ ਕੁਸ਼ਤੀ ਜਿਹੜੀ ਪੰਜਾਬ ਦੇ ਵੱਡੇ ਪਹਿਲਵਾਨਾਂ ਦੇ ਨਾਲ?
ਹਾਂਜੀ, ਮੈਂ ਇੱਕ ਅਮਰੀਕ ਪਹਿਲਵਾਨ ਹੈ, ਇੱਕ ਰੌਣੀ ਪਿੰਡ ਹੈ।
ਹਾਂਜੀ, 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 ਅਮਰੀਕ ਰੌਣੀ, ਹਾਂਜੀ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਬਹੁਤ ਨਾਂ ਆ ਜੀ ਪਹਿਲਵਾਨੀ 'ਚ ਉਹਨਾਂ ਦਾ। ਹਾਂਜੀ।
ਉਹਦੇ ਮਤਲਬ ਉਹਦੇ ਨਾਲ, ਉਹ ਵੀ ਪਹਿਲਵਾਨ ਨਾਲ ਤਿਆਰੀ ਕਰਦਾ ਸੀ, ਮੈਂ ਪਹਿਲਵਾਨ ਮੇਹਰਦੀਨ ਨਾਲ ਘੁਲਦਾ।
ਅੱਛਾ, ਮੇਹਰਦੀਨ ਨਾਲ ਘੁਲਣ ਦੀ ਤਿਆਰੀ ਕਰਦੇ।
ਹਾਂਜੀ।
ਠੀਕ ਹੈ, ਠੀਕ ਹੈ।
ਫਿਰ ਮੇਰੀ ਉਹਦੇ ਨਾਲ ਕੁਸ਼ਤੀ ਹੋਈ, ਉਹ ਨਾਲ ਹੀ ਪਿੰਡ ਮਦਨੀਪੁਰ ਪਿੰਡ ਹੈ।
ਅੱਛਾ ਜੀ, ਠੀਕ ਹੈ ਜੀ।
ਉੱਥੇ ਮਦਨੀਪੁਰ ਮੇਰੀ ਕੁਸ਼ਤੀ ਹੋਈ, ਮੈਂ ਉੱਥੇ ਢਾਹ ਲਿਆ।
ਠੀਕ ਹੈ ਜੀ, ਅਮਰੀਕ ਨੂੰ।
ਹਾਂ, ਤੇ ਲੋਕ ਕਹਿਣਗੇ ਵੀ ਤੂੰ ਤਾਂ ਕਹਿੰਦਾ ਮੇਹਰਦੀਨ ਨਾਲ ਮੈਂ ਘੁਲਾਊਂਗਾ, ਉਹਦੀਆਂ ਲੱਤਾਂ ਸੁੱਕੀਆਂ ਪਈਆਂ, ਉਹ ਨਹੀਂ ਢਾਹ ਲਿਆ ਇਹਨੇ ਸੁੱਕੀਆਂ ਲੱਤਾਂ ਵਾਲੇ ਨੇ।
ਠੀਕ ਹੈ ਜੀ।
ਨਹੀਂ ਜੀ, ਉਹ ਪਰਬਤ ਪਹਿਲਵਾਨ ਦਾ ਭਾਈ ਹੈ ਸਿਕੰਦਰ।
ਅੱਛਾ, ਅੱਛਾ। ਤੇ ਤੁਹਾਡੇ ਉਸਤਾਦ ਜੀ, ਸ਼ਾਗਿਰਦੀ ਤੁਸੀਂ ਕੀਤੀ ਇਹਨਾਂ ਦੀ, ਪਹਿਲਵਾਨ ਜੀ ਦੀ, ਸ਼ੰਕਰ ਤੋਂ ਨਾ ਜੀ?
ਹਾਂਜੀ, ਹਾਂਜੀ।
ਗਰਦਾਵਰ ਪਹਿਲਵਾਨ ਜੀ, ਰੁਸਤਮ ਏ ਹਿੰਦ ਰਹੇ ਜੀ ਉਹ ਵੀ।
ਹਾਂਜੀ, ਸਾਡੇ ਜਿਹੜਾ ਮੇਰਾ ਉਸਤਾਦ ਸੀ ਨਾ ਗੁਰਦਾਵਰ ਸਿੰਘ ਜੀ, ਉਹ ਬਹੁਤ ਤਕੜਾ ਪਹਿਲਵਾਨ ਸੀ।
ਹਾਂਜੀ, ਹਾਂਜੀ।
ਤੇ ਰੁਸਤਮ ਰਹੇ, ਉਹ ਉਦੋਂ ਡਰਦਾ ਕੋਈ ਮਤਲਬ ਦੁਆਬੇ ਚੋਂ ਜਾਂ ਇੱਧਰੋਂ ਦਿੱਲੀ ਤੋਂ ਮੂੰਹ ਨਹੀਂ ਸੀ ਕਰਦਾ।
ਪੰਜਾਬ ਵੱਲ ਨੂੰ।
ਪੰਜਾਬ 'ਚ ਉਹਨਾਂ ਕੁਲਹਾੜੀ 'ਚ ਹੱਥ ਕਿਹੜਾ ਦੇਊ?
ਵੀ ਸ਼ੰਕਰ ਵਾਲੇ ਉਹ ਕੁਲਹਾੜੀ 'ਚ ਹੱਥ ਕਿਹੜਾ ਦਊ, ਬਿਲਕੁਲ ਏਦਾਂ ਹੀ ਕਹਿੰਦੇ ਰਹੇ ਜੀ ਬਜ਼ੁਰਗ ਵੀ, ਕੁਲਹਾੜੀ 'ਚ ਹੱਥ ਕੌਣ ਦਊਗਾ ਉੱਥੇ ਜਾ ਕੇ, ਸਹੀ ਗੱਲ ਹੈ ਜੀ।
ਤੇ ਵੀ ਉਹ ਉਹਦੇ ਨਾਲ ਘੁਲੂ ਕੋਈ ਫਿਰ ਤਾਂ ਪਤਾ ਲੱਗੇ।
ਹਾਂਜੀ, ਠੀਕ।
ਮਿੱਥ ਕੇ ਆਉਂਦੇ ਸੀ, ਉਹ ਚੱਕ ਕੇ ਮਾਰਦਾ ਸੀ।
ਅੱਛਾ ਜੀ, ਤੇ ਤੁਸੀਂ ਉਹਨਾਂ ਦੀ ਸ਼ਾਗਿਰਦੀ ਕਿੱਦਾਂ ਪਏ ਜੀ ਫਿਰ?
ਬਸ ਏਦਾਂ ਹੀ ਕੋਈ ਕਰਮ ਹੀ ਮੇਰੇ ਚੰਗੇ ਸੀ, ਬਸ ਮੇਰੇ ਮਾੜੇ ਵੀ ਕਰਮ ਜਿਵੇਂ ਐਂ ਵੀ ਜੇ ਕਿਤੇ ਮੈਂ ਛੱਡ ਕੇ ਚਲਿਆ ਗਿਆ ਯੂਪੀ ਨੂੰ, ਮਗਰੋਂ ਵਿਚਾਰਾ ਸੁਰਗਵਾਸ ਹੋ ਗਿਆ, ਨਹੀਂ ਤਾਂ ਮੈਨੂੰ ਉਹਨੇ ਬਹੁਤ ਕੁਛ ਦੇ ਕੇ ਜਾਣਾ ਸੀ।
ਠੀਕ ਹੈ ਜੀ।
ٹھیک اے، اچھا، تہاڈے پریوار دے نال ملدے گلدے سی اوہدا، تہاڈے بزرگاں دے نال وی پریم سی اوہناں دا؟
پہلاں تاں بھلوان جی نال کشتیاں وی ہوئیاں میرے استاد دیاں۔
ہاں جی، ہاں جی۔
تے پر اوہ کشتیاں تاں کاہدیاں، اوہ بڑھا سی بھلوان، تکڑا سی۔
ہاں جی، اودوں تاں گرداور ہونی چھڈ گئے سیگے۔
ہاں جی، ہاں جی۔
چھڈ گئے سیگے کشتی، ہاں جی۔
تے مڑ کے بعد چ اوہدا پریم فیر اوہنوں پتہ لگ گیا میرے استاد نوں۔
ہاں جی۔
فیر اوہنے جانا، بڑھے نال گلاں باتاں کرنیاں آپس وچ۔
ملدے گلدے رہے آپس وچ۔ ملدے۔
فیر اوہنوں اینا شوق ہووے میں ایتھوں بھلوان دا بڑھے دا منڈا لے کے جاواں۔
ٹھیک اے جی۔
تے میں ایہنوں تکڑا کراں۔
ٹھیک اے۔ کتے کالا سنگھیاں وی چھنجھ چ تسیں گھلدے رہے جا کے جی؟
ہاں جی، ہاں جی، ہاں جی۔
اوہ ٹھیک اے جی۔ تے ہور شنکر دی چھنجھ وی فیر تسیں گھلے جی؟
ہاں جی، اسیں کیوں پہلاں جیہڑے پہلاں کالا سنگھا آؤندا سی۔
ہاں، پہلاں چھنجھ اوتھے، ہاں جی، پھگن تے اوتھے چھنجھ شروع ہوندی۔
اوہ اسیں اوتھے مڑ کے بعد چ آ جاندی ایہہ
شنکر۔ ملسیاں۔ ملسیاں، ٹھیک اے جی۔
اک چیت تے دو چیت۔
ٹھیک اے جی۔
ایتھوں فیر چھنجھاں شروع ہوئیاں، چیت دے مہینہ پورا، سارا مہینہ ایدھر نکودر ایریے چ۔
ٹھیک اے۔
پھردے۔ فیر بعد چ مگروں ایہہ سریں شنکر آئے، چھنجھاں ہوندیاں سی، مگروں اسیں ایتھے وی گھلدے رہے آں۔
ٹھیک اے جی۔ تے تہاڈے بزرگ وی پہلوانی کردے رہے جی، تے پنڈ تہاڈا پچھوکڑ دا اوہ فیر راجستھان اے؟
ہاں، ساڈی جنم بھومی راجستھان دی اے۔
ٹھیک اے جی۔ تے بزرگ وی تہاڈے پہلوانی کردے سیگے جی؟
ہاں جی، ہاں جی، ساڈا بزرگ پہلوانی تھوڑی جیہی گھٹ کردا سی، کبڈی باہلی کھیڈدا سی۔
ٹھیک اے جی، ٹھیک۔
اودوں اک کبڈی ہوندی اے، پہلاں سمچی پکی کھیڈدے ہوندے سی۔
ٹھیک اے جی۔
تیل تول لا کے تے دے تھپڑ دے تری، ہاں جی۔ اوہ کردا سی۔
اچھا، اچھا، اوہ کھیڈدے۔
ہاں۔
تے تہاڈے وڈے بھائی صاحب جنہاں دی تسیں گل کردے سی، اوہ وی کبڈی کھیڈدے رہے، سردار محمد ہونی؟
فیر ایہہ بھلوان توں ساڈے جیہڑا وڈا بھائی سی سردار محمد۔
ہاں جی۔
اوہ فیر بڑھے نے اوہنوں بہت تکڑا کریا۔
ٹھیک اے جی۔
اوہدی بھلوانی کرائی۔
ٹھیک اے جی۔
فیر بعد چ اوہ باہر آیا کرے، نہ گھلیا کرے، نہ کبڈی کھیڈیا کرے۔
ٹھیک اے جی۔
اوہ کبڈی کھیڈدا کھیڈدا تے نا اوہدے دند مطلب ایتھے
پیر دے اتے وج گئے۔
لت ساری کھڑ گئی۔
ٹھیک اے جی۔
فیر اوہنوں بھلوانی کرنوں ہٹ گیا۔
ٹھیک، ٹھیک۔
اس توں بعد فیر بھلوان میہردین جی۔
ہاں، اوہناں نے تے
ایہناں نوں بس اوہ قدرتی ساڈے اک سنت سی مہاراج جی۔
ہاں جی۔
سنت سی، سنتاں نے آؤنا سی۔
ہاں جی۔
تے اوہدے
اوہناں دے آشیرواد نال ای۔
تے اوہدے آشیرواد نال۔ ٹھیک۔ نہیں تاں بھرا تاں اسیں وی میہردین دے سی۔
بالکل، بالکل جی۔
ہاں جی۔
نہیں، چلو تسیں وی ودھیا جنا چر گھلے آ جی، کشتیاں ودھیا گھلیاں۔ ہاں جی۔ تے ہور پنجاب دے کسے بھلوان دے کوئی یادگار کشتی جیہڑی تہانوں چیتے ہووے، کوئی ودھیا کشتی تہاڈی ہوئی؟
بھلوان دی؟
نہیں، تہاڈی جی۔
میری؟
ہاں جی۔
میری کشتی ਹੁੰਦੀਆਂ ਰਹੀਆਂ ਮੇਰੀਆਂ ਕੁਸ਼ਤੀਆਂ ਦਾ। ਅਸੀਂ ਚੰਬੇ ਜਾ ਵੜੇ, ਚੰਬੇ।
ਅੱਛਾ ਜੀ।
ਚੰਬੇ ਗਏ ਤੇ ਉੱਥੇ ਮੇਰੇ ਚੇਲੇ ਸੀ ਨਾਲ, ਮੁੰਡਾ ਉਹ ਰਾਜਸਥਾਨ ਵਾਲਾ।
ਠੀਕ ਹੈ ਜੀ।
ਤੇ ਇੱਕ ਮੁੰਡਾ ਹੋਰ ਸੀ, ਦੋ ਜਣੇ ਚੇਲੇ ਸੀ ਮੇਰੇ। ਤੇ ਅਸੀਂ ਚੰਬੇ ਗਏ ਜਦੋਂ, ਉੱਥੇ ਉਹ ਪਹਿਲਵਾਨ ਆਏ ਸੀ ਅੰਮ੍ਰਿਤਸਰੋਂ।
ਠੀਕ ਹੈ ਜੀ।
ਅੰਮ੍ਰਿਤਸਰੋਂ ਆਏ, ਉਹ ਮੈਨੂੰ ਜੋੜ ਹੀ ਨਾ ਸਮਝਣ।
ਅੱਛਾ ਜੀ।
ਹਾਂਜੀ।
ਠੀਕ ਹੈ।
ਤੇ ਜਿਹੜਾ ਮੁੰਡਾ ਸੀ ਚੇਲਾ ਮੇਰਾ ਵੱਡੀ ਝੰਡੀ ਤੇ, ਫਿਰ ਮੈਂ ਉਹਨੂੰ ਘੁਲਾਇਆ।
ਠੀਕ ਹੈ ਜੀ।
ਵੱਡੀ ਛਿੰਝ ਤੇ।
ਠੀਕ ਹੈ ਜੀ।
ਛਿੱਤੀ ਥੱਲੇ ਵਾਲੀ ਜਿਹੜੀ ਸੀ, ਉਸ ਤੇ ਮੈਂ ਘੁਲਿਆ।
ਠੀਕ ਹੈ ਜੀ, ਠੀਕ ਹੈ।
ਫਿਰ ਮੈਂ ਉਹਨੂੰ ਢਾਹ ਲਿਆ ਜਦੋਂ, ਤੇ ਉਹ ਮੇਰੇ ਮੂੰਹ ਨੂੰ ਝਾਕੇ ਵੀ ਮੈਂ ਤਾਂ ਇਹਨੂੰ ਮਾੜਾ ਹੀ ਸਮਝਦਾ ਸੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਛਿੰਦੇ ਪੱਟੀ ਦੇ ਨਾਲ ਵੀ ਕੁਸ਼ਤੀ ਲੜੀ ਜੀ ਤੁਸੀਂ?
ਹਾਂਜੀ, ਹਾਂਜੀ, ਛਿੰਦੇ ਪੱਟੀ।
ਤੇ ਜੱਸੇ ਪੱਟੀ ਦੇ ਫਾਦਰ ਦੇ ਨਾਲ?
ਹਾਂਜੀ, ਹਾਂਜੀ, ਹਾਂਜੀ। ਉਹਨਾਂ ਮੇਰੀ ਕੁਸ਼ਤੀ ਸ਼ੰਕਰ ਹੋਈ ਸਾਡੇ।
ਅੱਛਾ, ਉਹ ਝੰਡੀ ਦੀ ਕੁਸ਼ਤੀ ਹੋਈ?
ਝੰਡੀ ਦੀ ਕੁਸ਼ਤੀ।
ਠੀਕ, ਠੀਕ ਹੈ।
ਹਾਂਜੀ, ਉਹ ਤਕੜਾ ਸੀ, ਮੈਨੂੰ ਢਾਹ ਗਿਆ ਸੀ ਉਹ।
ਠੀਕ ਹੈ ਜੀ, ਠੀਕ ਹੈ।
ਤੇ ਛਿੰਦਾ ਬੰਦਾ ਬਹੁਤ ਵਧੀਆ ਪਹਿਲਵਾਨ ਆ।
ਹਾਂਜੀ, ਹਾਂਜੀ। ਤੇ ਪਹਿਲਵਾਨ ਜੀ ਦੇ ਨਾਲ ਵੀ ਤੁਸੀਂ ਛਿੰਝਾਂ ਤੇ ਜਾਂਦੇ ਰਹੇ?
ਹਾਂਜੀ, ਹਾਂਜੀ, ਛਿੰਝਾਂ ਦੇ ਨਾਲ ਜਾਂਦੇ।
ਠੀਕ ਹੈ ਜੀ।